ਲੈ ਵੀ ਸੱਜਣੋ, ਤੁਹਾਡੇ ਵਾਸਤੇ ਮੇਰਾ ਚੈਲੰਜ ਹੈ। ਅੱਜ ਮੈਂ ਤੁਹਾਨੂੰ ਇਹੋ ਜਿਹਾ ਚੈਲੰਜ ਕਰਨ ਲੱਗਿਆ ਜਿਹੜਾ ਤੁਹਾਨੂੰ ਕਦੇ ਫੇਸਬੁੱਕ, YouTube, Insta 'ਤੇ ਕਿਸੇ ਨੇ ਨਹੀਂ ਕੀਤਾ ਹੋਣਾਗਾ। ਖਾਸ ਕਰਕੇ ਚੈਲੰਜ ਇਹ ਮੇਰਾ ਉਹਨਾਂ ਭੈਣਾਂ ਵਾਸਤੇ ਜਿਹੜੇ ਡੇਲੀ ਰਸੋਈ 'ਚ ਕੰਮ ਕਰਦੀਆਂ, ਉਹ ਉਹਨਾਂ ਭਰਾਵਾਂ ਵਾਸਤੇ ਆ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਵੀ ਅਸੀਂ ਖਾਣਾ ਦਾਣੀ ਐਮਰਜੈਂਸੀ ਬਣਾ ਲੈਂਦੇ ਹਾਂ, ਬਹੁਤ ਵਧੀਆ ਬਣਾ ਲੈਂਦੇ ਹਾਂ, ਠੀਕ ਹੈ। ਅਤੇ ਚਲੋ ਅਕਸੈਪਟ ਵੀ ਕਰਿਓ ਜੇ, ਮੈਂ ਇਹ ਨਹੀਂ ਆਂਹਦਾ ਵੀ ਅਕਸੈਪਟ ਨਾ ਕੋਈ ਕਰੇ, ਕਰਿਓ ਜੇ। ਅਤੇ ਬਹੁਤ ਵਧੀਆ ਚੈਲੰਜ ਆ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਚੌਲਾਂ ਦੀ ਸਬਜ਼ੀ। ਚੌਲੇ ਨਹੀਂ, ਚੌਲ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਝੋਨਾ, ਝੋਨੇ ਦੀ ਦਾਲ। ਅਤੇ ਝੋਨੇ ਦੀ ਆਪਣਾ ਚੈਲੰਜ ਹੈ ਇਹ, ਠੀਕ ਹੈ। ਕਿਤੇ YouTube, Insta ਕਿਤੇ ਵੀ ਸਰਚ ਨਹੀਂ ਕਰਨਾ ਤੁਸੀਂ। ਜੇ ਤੁਸੀਂ ਆਪਣੇ ਆਪ 'ਤੇ ਦਮ ਰੱਖਦੇ ਹੋ ਵੀ ਯਾਰ ਮੈਂ ਕੋਈ ਵੀ recipe ਤਿਆਰ ਕਰ ਸਕਦਾ, ਅਤੇ recipe ਜਿਹੜੀ ਚੌਲਾਂ ਦੀ ਸਬਜ਼ੀ ਰੱਖ ਲਓ, ਚੌਲਾਂ ਦੀ ਦਾਲ ਰੱਖ ਲਓ। ਅਤੇ ਆ ਜਾਓ, ਤੁਹਾਨੂੰ ਚੌਲ ਇਹਦੇ 'ਚ ਨਜ਼ਰ ਆਉਂਦੇ ਆ। ਅਤੇ ਮੇਰਾ ਚੈਲੰਜ ਆ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਅਤੇ ਭਰਾਵਾਂ ਦੀਆਂ ਘਰਾਂ ਵਾਲੀਆਂ ਨੂੰ, ਲੈ ਆਪੋ ਆਪਣੇ ਘਰਾਂ ਵਾਲਿਆਂ ਨੂੰ ਅਤੇ ਸਾਡੇ ਭਰਾਵਾਂ ਨੂੰ ਤੁਸੀਂ ਚੌਲਾਂ ਦੀ ਸਬਜ਼ੀ ਬਣਾ ਕੇ ਖਵਾ ਦਿਓ। ਐ ਨਹੀਂ ਕਿਤੇ ਸਰਚ ਕੀਤੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਨਾ ਬਣੂਗੀ ਫਿਰ ਕੀ ਹੋਇਆ। ਫਿਰ ਮੈਂ ਤੁਹਾਨੂੰ ਦੱਸੂਗਾ ਵੀ ਮੈਂ ਇਹ ਜਿਹੜੀ recipe ਤਿਆਰ ਕੀਤੀ ਅਸੀਂ ਦੋਵਾਂ ਮੀਆਂ ਬੀਵੀ ਨੇ, ਉਹ ਕਿਵੇਂ ਦੀ ਤਿਆਰ ਕੀਤੀ ਹੈ ਅਤੇ ਕਾਹਤੋਂ ਤਿਆਰ ਕੀਤੀ ਹੈ ਅਤੇ ਤਿਆਰ ਕਰਨ ਮਗਰ ਕਾਰਨ ਕੀ ਆ। ਅਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੀ, ਹੋ ਸਕਦਾ ਤੁਹਾਨੂੰ ਨਾ ਆਵੇ ਤਾਂ ਗਾਂਹ ਵਾਲੇ ਨੂੰ ਵੀ। ਇਹ ਸਾਰਿਆਂ ਨੂੰ ਆਪਣਾ ਚੈਲੰਜ ਹੀ ਸਮਝੋ। ਅਤੇ ਚੈਲੰਜ ਤੁਹਾਨੂੰ ਕੋਈ ਨੀਵਾਂ ਵਿਖਾਉਣ ਵਾਸਤੇ ਚੈਲੰਜ ਨਹੀਂ ਗਾ, ਚੈਲੰਜ ਇਹ ਤਾਂ ਵੀ ਤੁਸੀਂ ਵੀ ਜੇ ਕਰੋਗੇ ਤਾਂ ਸਿੱਖ ਜਾਓਗੇ, ਸਮਝ ਆ ਗਈ। ਕਿਤੇ ਨਾ ਕਿਤੇ ਐਮਰਜੈਂਸੀ ਜਿਹੜੀ 6-7 ਮਹੀਨੇ ਜੰਗ ਲੱਗਣੀ ਹੈ ਜਿਹੜੀ, ਉਹਦੇ 'ਚ ਤੁਹਾਡੇ ਕੰਮ ਬਹੁਤ ਆਊਗੀ, ਆਪਣੇ ਸਾਰਿਆਂ ਦੇ ਕੰਮ ਆਊਗੀ। ਅਤੇ ਚਲੋ ਦੇਖਦੇ ਹਾਂ ਕਿਹੜੇ ਕਿਹੜੇ ਭਰਾ, ਕਿਹੜੀਆਂ ਕਿਹੜੀਆਂ ਭੈਣਾਂ ਸਕਰੀਨਸ਼ਾਟ ਸੈਂਡ ਕਰਦੀਆਂ ਅਤੇ recipe ਕਰਕੇ ਤਿਆਰ ਵੇਖੋ। ਮੈਂ ਆਣਾ ਯਾਰ 80 ਰੁਪਏ ਕੱਦੂ ਲੈਣ ਨਾਲੋਂ 100 ਗੁਣੇ ਚੰਗੀ ਆ। ਲਵ you ਸਾਰਿਆਂ ਨੂੰ। ਅਤੇ ਜੇ ਤੁਸੀਂ YouTube 'ਤੇ ਵੇਹਣੇ ਆ ਤਾਂ Subscribe ਕਰ ਲਓ, ਜੇ ਇੰਸਟਾ 'ਤੇ ਵੇਹਣੇ ਤਾਂ ਫੋਲੋ ਕਰ ਲਓ, ਇੰਸਟਾ ਤੋਂ ਦਫੇ ਕਰੋ।
ਫੇਸਬੁੱਕ ਤੇ ਬਹਿਣੇ ਦਾ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣਾ ਚੈਨਲ ਐਕਸੈਪਟ ਵੀ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ।